ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ। ਜੇਕਰ ਤੁਹਾਨੂੰ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ ਤੇ ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਆਓ ਜੀ, ਅੱਜ ਤੁਹਾਨੂੰ ਇੱਕ ਹੋਰ ਨਵੀਂ ਕਹਾਣੀ ਸੁਣਾਉਣ ਜਾ ਰਹੇ ਹਾਂ। ਇਹ ਕਹਾਣੀ ਇੱਕ ਕਿਸਾਨ ਅਤੇ ਉਸ ਦੇ ਪੁੱਤਰਾਂ ਦੀ ਕਹਾਣੀ ਹੈ। ਪੁਰਾਣੇ ਸਮਿਆਂ ਦੀ ਗੱਲ ਹੈ, ਪੰਜਾਬ ਦੇ ਇੱਕ ਪਿੰਡ ਵਿੱਚ ਰਘਵੀਰ ਸਿੰਘ ਨਾਮ ਦਾ ਕਿਸਾਨ ਰਹਿੰਦਾ ਸੀ। ਉਹ ਆਪਣੀ ਮਿਹਨਤ ਤੇ ਇਮਾਨਦਾਰੀ ਕਰਕੇ ਪੂਰੇ ਪਿੰਡ ਵਿੱਚ ਜਾਣਿਆ ਜਾਂਦਾ ਸੀ। ਉਸ ਦੇ ਕੋਲ ਕੁਝ ਕੁ ਜ਼ਮੀਨ ਸੀ, ਜਿਸ ਤੇ ਉਹ ਬਹੁਤ ਹੀ ਹਲ ਵਾਹ ਕੇ ਖੇਤੀਬਾੜੀ ਕਰਕੇ ਆਪਣਾ ਗੁਜ਼ਾਰਾ ਕਰਦਾ ਸੀ। ਉਸ ਦੀ ਉਸ ਦੀਆਂ ਉਮਰ ਵੀ ਕਾਫੀ ਹੋ ਗਈ ਸੀ ਅਤੇ ਹੁਣ ਉਹ ਚਾਹੁੰਦਾ ਸੀ ਕਿ ਉਸ ਦੇ ਪੁੱਤਰ ਵੀ ਉਸ ਵਰਗੇ ਸਿਆਣੇ ਤੇ ਮਿਹਨਤੀ ਬਣਨ। ਰਘੁਵੀਰ ਸਿੰਘ ਦੇ ਤਿੰਨ ਪੁੱਤਰ ਸਨ, ਗੁਰਦਿੱਤ, ਭਗਤ ਅਤੇ ਜਸਵੰਤ। ਤਿੰਨੇ ਆਪਣੇ ਪਿਤਾ ਦੇ ਲਾਡਲੇ ਸਨ, ਪਰ ਉਹਨਾਂ ਵਿੱਚੋਂ ਕੋਈ ਵੀ ਖੇਤੀਬਾੜੀ ਕਰਨ ਦੀ ਇੱਛਾ ਨਹੀਂ ਸੀ ਰੱਖਦਾ। ਉਹ ਆਲਸੀ ਤੇ ਆਲਸੀ ਬਣ ਗਏ ਸਨ। ਉਹਨਾਂ ਨੂੰ ਲੱਗਦਾ ਸੀ ਕਿ ਪੈਸੇ ਖੇਤਾਂ ਤੋਂ ਨਹੀਂ, ਸਿਰਫ ਵਪਾਰ ਜਾਂ ਸ਼ਹਿਰੀ ਨੌਕਰੀ ਤੋਂ ਆ ਸਕਦੇ ਨੇ। ਪਿਤਾ ਇਹ ਦੇਖ ਕੇ ਬਹੁਤ ਦੁਖੀ ਰਹਿੰਦਾ। ਉਸ ਨੂੰ ਪਤਾ ਸੀ ਕਿ ਜੇਕਰ ਉਸ ਦੇ ਪੁੱਤ ਖੇਤੀਬਾੜੀ ਦੀ ਕਦਰ ਨਹੀਂ ਕਰਦੇ ਤਾਂ ਉਹ ਆਪਣੀ ਜ਼ਮੀਨ ਨੂੰ ਖੋ ਦੇਣਗੇ। ਉਹ ਚਾਹੁੰਦਾ ਸੀ ਕਿ ਉਸ ਦੇ ਪੁੱਤਰ ਸਮਝਦਾਰ ਬਣਨ, ਪਰ ਉਹਨਾਂ ਨੂੰ ਸਿੱਧਾ ਸਮਝਾਉਣ ਨਾਲ ਕੋਈ ਫਰਕ ਨਹੀਂ ਸੀ ਪੈ ਰਿਹਾ। ਉਸਨੇ ਕਾਫੀ ਸਮਝਾਉਣਾ ਚਾਹਿਆ, ਪਰ ਉਹਨਾਂ ਦੇ ਪੁੱਤਰਾਂ ਨੂੰ ਕੋਈ ਫਰਕ ਨਾ ਪਿਆ। ਇੱਕ ਦਿਨ ਕਿਸਾਨ ਨੇ ਸੋਚਿਆ ਕਿ ਉਹ ਆਪਣੇ ਪੁੱਤਰਾਂ ਨੂੰ ਇੱਕ ਸਿੱਖਿਆ ਦੇ ਕਹਾਣੀ ਦੇ ਰਾਹੀਂ ਦੇਵੇਗਾ। ਉਹ ਬਿਮਾਰ ਹੋਣ ਦਾ ਨਾਟਕ ਕਰਕੇ ਬਿਸਤਰੇ ਤੇ ਪੈ ਗਿਆ। ਪੁੱਤਰ ਉਸ ਦੇ ਚਿਹਰੇ ਨੂੰ ਵੇਖ ਕੇ ਬਹੁਤ ਦੁਖੀ ਹੋ ਗਏ, ਪਰ ਅਜੇ ਵੀ ਉਹਨਾਂ ਦੇ ਮਿਹਨਤ ਦੇ ਮਹੱਤਵ ਨੂੰ ਨਹੀਂ ਸੀ ਸਮਝਿਆ। ਕਿਸਾਨ ਨੇ ਉਹਨਾਂ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ, ਬੱਚੋ, ਮੈਂ ਹੁਣ ਬਹੁਤ ਹੀ ਬੁੱਢਾ ਹੋ ਗਿਆ ਹਾਂ, ਪਤਾ ਨਹੀਂ ਕਿੰਨਾ ਕੁ ਸਮਾਂ ਜਿਊਂਗਾ, ਪਰ ਮੈਂ ਤੁਹਾਡੇ ਲਈ ਇੱਕ ਖਜ਼ਾਨਾ ਛੱਡਿਆ ਏ। ਤਿੰਨੇ ਪੁੱਤਰ ਹੈਰਾਨ ਹੋ ਗਏ। ਉਹਨਾਂ ਨੇ ਪੁੱਛਿਆ, ਪਿਤਾ ਜੀ, ਉਹ ਖਜ਼ਾਨਾ ਕਿੱਥੇ ਹੈ? ਕਿਸਾਨ ਨੇ ਕਿਹਾ, ਉਹ ਖਜ਼ਾਨਾ ਮੇਰੇ ਖੇਤਾਂ ਵਿੱਚ ਦੱਬਿਆ ਹੋਇਆ ਹੈ। ਜੇ ਤੁਸੀਂ ਉਹ ਖੋਦੋਗੇ ਤਾਂ ਤੁਹਾਡੇ ਹੱਥ ਲੱਗ ਜਾਵੇਗਾ। ਪੁੱਤਰਾਂ ਨੇ ਖੇਤ ਨੂੰ ਖੋਦਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਹਰ ਇੱਕ ਇੰਚ ਜ਼ਮੀਨ ਨੂੰ ਖੋਦ ਮਾਰਿਆ, ਪਰ ਉਹਨਾਂ ਨੂੰ ਕੋਈ ਵੀ ਸੋਨੇ ਚਾਂਦੀ ਦੀ ਥੈਲੀ ਜਾਂ ਹੀਰੇ ਮੋਤੀ ਨਹੀਂ ਮਿਲੇ। ਉਹਨਾਂ ਨੂੰ ਕੋਈ ਖਜ਼ਾਨਾ ਨਾ ਮਿਲਿਆ। ਅੰਤ ਉਹ ਨਿਰਾਸ਼ ਹੋ ਗਏ ਅਤੇ ਆਪਣੇ ਪਿਤਾ ਕੋਲ ਆਏ। ਪਿਤਾ ਜੀ, ਸਾਨੂੰ ਤਾਂ ਕੋਈ ਖਜ਼ਾਨਾ ਨਹੀਂ ਮਿਲਿਆ, ਤੁਸੀਂ ਸਾਨੂੰ ਠੱਗ ਲਿਆ। ਉਹਨਾਂ ਨੇ ਆਪਣੇ ਪਿਤਾ ਨੂੰ ਸ਼ਿਕਾਇਤ ਕੀਤੀ। ਕਿਸਾਨ ਨੇ ਹੱਸਦੇ ਹੋਏ ਕਿਹਾ, ਬੱਚਿਓ, ਤੁਸੀਂ ਜ਼ਮੀਨ ਨੂੰ ਖੋਦ ਤਾਂ ਦਿੱਤਾ ਏ, ਹੁਣ ਇਸ ਵਿੱਚ ਬਿਜਾਈ ਵੀ ਕਰ ਦਿਓ।
ਪੁੱਤਰਾਂ ਨੇ ਸੋਚਿਆ ਕਿ ਜਦ ਉਹਨਾਂ ਨੇ ਜ਼ਮੀਨ ਖੋਦ ਹੀ ਦਿੱਤੀ ਹੈ ਤਾਂ ਬਿਜਾਈ ਕਰ ਹੀ ਲੈਣੀ ਚਾਹੀਦੀ ਹੈ। ਉਹਨਾਂ ਨੇ ਆਪਣੇ ਪਿਤਾ ਦੀ ਸਲਾਹ ਨੂੰ ਮੰਨਦੇ ਹੋਏ ਧਾਨ ਅਤੇ ਹੋਰ ਫਸਲਾਂ ਦੀ ਬਿਜਾਈ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਸੋਚਿਆ ਵੀ ਹੁਣ ਸਾਡੇ ਪਿਤਾ ਵੀ ਬਿਮਾਰ ਨੇ, ਹੁਣ ਅਸੀਂ ਖੇਤ ਨੂੰ ਖੋਦ ਵੀ ਦਿੱਤਾ ਏ, ਚਲੋ ਇਸ ਦੀ ਖੁਦਾਈ ਕੀਤੀ ਵਿੱਚ ਬੀਜ ਬੋ ਹੀ ਦਿੰਨੇ ਆ। ਕੁਝ ਮਹੀਨਿਆਂ ਬਾਅਦ ਜ਼ਮੀਨ ਵਿੱਚ ਸੋਨਾ ਉਗਲਿਆ। ਫਸਲ ਇੰਨੀ ਜ਼ਿਆਦਾ ਵਧੀਆ ਹੋਈ ਤੇ ਉਹਨਾਂ ਨੂੰ ਉਸ ਤੋਂ ਆਮਦਨ ਵੀ ਬਹੁਤ ਜ਼ਿਆਦਾ ਵਧੀਆ ਹੋਈ। ਹੁਣ ਕਿਸਾਨ ਦੇ ਪੁੱਤਰ ਆਪਣੀ ਜ਼ਮੀਨ ਵਿੱਚ ਦੇਖ ਕੇ ਆਪਣੇ ਹੱਥੀਂ ਬੀਜੀ ਫਸਲ ਨੂੰ ਬਹੁਤ ਜ਼ਿਆਦਾ ਖੁਸ਼ ਹੋਏ ਤੇ ਜਦੋਂ ਹੀ ਉਹ ਫਸਲ ਵਿਕੀ, ਉਹਨਾਂ ਦੇ ਹੱਥਾਂ ਵਿੱਚ ਬਹੁਤ ਸਾਰੇ ਪੈਸੇ ਆਏ ਤੇ ਹੁਣ ਪੁੱਤਰਾਂ ਨੂੰ ਸਮਝ ਆਈ ਕਿ ਉਹ ਸੀ ਅਸਲ ਖਜ਼ਾਨਾ ਜਿਸ ਦੀ ਗੱਲ ਪਿਤਾ ਜੀ ਕਰ ਰਹੇ ਸਨ। ਕੋਈ ਸੋਨਾ ਚਾਂਦੀ ਨਹੀਂ ਸੀ, ਸਗੋਂ ਮਿਹਨਤ ਅਤੇ ਖੇਤੀਬਾੜੀ ਦੀ ਕਦਰ ਸੀ। ਉਹ ਪਿਤਾ ਕੋਲ ਆਏ ਅਤੇ ਉਹਨਾਂ ਦੇ ਪੈਰ ਨੂੰ ਛੂਹਿਆ। ਪਿਤਾ ਜੀ, ਅਸੀਂ ਹੁਣ ਸਮਝ ਗਏ ਹਾਂ ਕਿ ਅਸਲ ਖਜ਼ਾਨਾ ਕੀ ਹੈ। ਇਹ ਸਾਡੇ ਖੇਤ ਨੇ ਅਤੇ ਸਾਡੀ ਮਿਹਨਤ ਹੈ। ਪਿਤਾ ਨੇ ਹੱਸਦੇ ਹੋਏ ਉਹਨਾਂ ਨੂੰ ਗਲ ਨਾਲ ਲਾ ਲਿਆ, ਕਿਹਾ, ਮੈਨੂੰ ਪਤਾ ਸੀ ਕਿ ਜਦੋਂ ਤੁਸੀਂ ਆਪਣੀ ਹੱਥੀਂ ਮਿਹਨਤ ਕਰੋਗੇ ਤਾਂ ਤੁਹਾਨੂੰ ਇਸ ਦੀ ਸਹੀ ਅਹਿਮੀਅਤ ਸਮਝ ਆ ਜਾਵੇਗੀ। ਇਸ ਤਰ੍ਹਾਂ ਕਿਸਾਨ ਦੇ ਪੁੱਤਰ ਹੁਣ ਸਮਝ ਗਏ ਤੇ ਹੁਣ ਕਿਸਾਨ ਦੇ ਪੁੱਤਰ ਖੁਦ ਮਿਹਨਤ ਕਰਨ ਲੱਗੇ। ਕਿਸਾਨ ਵੀ ਹੁਣ ਬਿਲਕੁਲ ਤੰਦਰੁਸਤ ਹੋ ਗਿਆ ਸੀ। ਉਹ ਅੰਦਰੋਂ ਬਹੁਤ ਹੀ ਹੌਸਲੇ ਨਾਲ ਭਰ ਗਿਆ ਸੀ ਕਿ ਉਸਨੇ ਜੋ ਵੀ ਆਪਣੇ ਪੁੱਤਰਾਂ ਨੂੰ ਸਮਝਾਉਣ ਲਈ ਕੀਤਾ, ਉਸ ਵਿੱਚੋਂ ਸਫਲ ਹੋਇਆ। ਕਿਸਾਨ ਬਹੁਤ ਜ਼ਿਆਦਾ ਖੁਸ਼ ਹੋਇਆ। ਹੁਣ ਕਿਸਾਨ ਤੇ ਉਸ ਦੇ ਸਾਰੇ ਪੁੱਤਰ ਰਲ ਕੇ ਖੇਤੀਬਾੜੀ ਕਰਦੇ, ਜਿਸ ਨਾਲ ਉਹਨਾਂ ਦੀ ਫਸਲ ਹੋਰ ਵੀ ਦੁੱਗਣੀ ਚੌਗਣੀ ਹੋਣ ਲੱਗ ਪਈ ਅਤੇ ਉਹਨਾਂ ਨੇ ਹੋਰ ਵੀ ਖੇਤ ਖਰੀਦ ਲਏ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਮਿਹਨਤ ਹੀ ਸਭ ਤੋਂ ਵੱਡਾ ਖਜ਼ਾਨਾ ਹੈ। ਜੋ ਵੀ ਇਨਸਾਨ ਆਪਣੀ ਮਿਹਨਤ ਅਤੇ ਇਮਾਨਦਾਰੀ ਨਾਲ ਕੰਮ ਕਰਦਾ ਹੈ, ਉਹ ਜ਼ਿੰਦਗੀ ਵਿੱਚ ਕਦੇ ਵੀ ਹਾਰਦਾ ਨਹੀਂ। ਕਿਸਾਨ ਰਘੁਵੀਰ ਸਿੰਘ ਨੇ ਆਪਣੀ ਸਮਝਦਾਰੀ ਨਾਲ ਆਪਣੇ ਪੁੱਤਰਾਂ ਨੂੰ ਸਮਝਦਾਰ ਬਣਾ ਦਿੱਤਾ ਅਤੇ ਹੁਣ ਉਹ ਵੀ ਆਪਣੇ ਪਿਤਾ ਵਾਂਗ ਮਿਹਨਤੀ ਅਤੇ ਸਮਝਦਾਰ ਕਿਸਾਨ ਬਣ ਗਏ ਤੇ ਉਹਨਾਂ ਦੇ ਪੁੱਤਰ ਖੁਸ਼ੀ-ਖੁਸ਼ੀ ਆਪਣੇ ਪਿਤਾ ਨਾਲ ਰਹਿਣ ਲੱਗੇ ਤੇ ਖੇਤੀਬਾੜੀ ਕਰਨ ਲੱਗੇ। ਤੇ ਜੇਕਰ ਤੁਹਾਨੂੰ ਅੱਜ ਦੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ। ਮਿਲਦੇ ਹਾਂ ਅਗਲੀ ਨਵੀਂ ਪੰਜਾਬੀ ਕਹਾਣੀ ਦੇ ਨਾਲ। ਧੰਨਵਾਦ।